ਹੜ੍ਹਾਂ ਦੇ ਨਾਲ ਪੰਜਾਬ 'ਚ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ ਔਰ ਉੱਥੇ ਹੀ ਪਠਾਨਕੋਟ ਜੋ Madhopur Headworks ਹੈ, ਉਸ ਦੇ ਗੇਟ ਖੋਲ੍ਹੇ ਜਾ ਰਹੇ ਸੀਗੇ ਔਰ ਗੇਟ ਖੋਲ੍ਹਣ ਵੇਲੇ ਇੱਕ ਗੇਟ ਟੁੱਟ ਵੀ ਗਿਆ, ਭਾਰੀ ਨੁਕਸਾਨ ਹੋਇਆ। ਉੱਥੇ ਹੀ ਇੱਕ ਕੀਮਤੀ ਜਾਨ ਚਲੀ ਵੀ ਗਈ। ਜਦੋਂ ਗੇਟ ਖੋਲ੍ਹਿਆ ਜਾ ਰਿਹਾ ਸੀਗਾ ਔਰ ਉਸ ਵੇਲੇ ਉਹ ਇੱਕ ਬੰਦਾ ਜਿਹੜਾ ਉਸ ਦੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਹਾਲਾਤ ਬਹੁਤ ਖਰਾਬ ਹੋ ਗਏ ਆ ਪੰਜਾਬ ਦੇ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ ਹੈ ਔਰ ਉੱਥੇ ਹੀ ਜਿਹੜਾ ਗੇਟ ਜਿਹੜੇ ਬੰਦ ਸੀਗੇ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਪਹਿਲਾਂ ਹੀ ਥੋੜ੍ਹਾ ਥੋੜ੍ਹਾ ਖੋਲ੍ਹ ਦੇਣਾ ਚਾਹੀਦਾ ਸੀਗਾ, ਕਿਉਂਕਿ ਉਹਨਾਂ ਗੇਟਾਂ ਨੂੰ ਬੰਦ ਕੀਤਾ ਗਿਆ ਸੀਗਾ ਔਰ ਲਗਾਤਾਰ ਪਾਣੀ 1988 ਵਰਗੇ ਹਾਲਾਤ ਹੁੰਦੇ ਹੋਏ ਨਜ਼ਰ ਆ ਰਹੇ, ਕਿਉਂਕਿ ਪਾਣੀ ਲਗਾਤਾਰ ਵੱਧ ਰਿਹਾ ਹੈ, ਹੋਰ ਪਾਣੀ ਜ਼ਿਆਦਾ ਆ ਰਿਹਾ ਪਿੱਛੋਂ ਵੀ। ਔਰ ਉੱਥੇ ਹੀ ਜੋ ਮਹਿਕਮੇ ਦੇ ਅਫਸਰ ਨੇ, ਉਹਨਾਂ ਦੇ ਵੱਲੋਂ ਚਿੰਤਾ ਜਤਾਈ ਜਾ ਰਹੀ ਹੈ ਕਿ ਆਖਰਕਾਰ ਇਸ ਜੋ ਕੁਝ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਜੇ ਪਹਿਲਾਂ ਹੀ ਥੋੜ੍ਹੇ ਥੋੜ੍ਹੇ ਗੇਟ ਖੋਲ੍ਹ ਦਿੱਤੇ ਜਾਂਦੇ ਤਾਂ ਸ਼ਾਇਦ ਇੱਕ ਕੀਮਤੀ ਜਾਨ ਵੀ ਨਾ ਜਾਂਦੀ ਔਰ ਉੱਥੇ ਹੀ ਇਸ ਦੇ ਲਈ ਜ਼ਿੰਮੇਵਾਰੀ ਵੀ ਤੈਅ ਕਰਨੀ ਹੋਏਗੀ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੇ ਪੰਜਾਬ ਦੇ ਮੰਤਰੀ ਬਰਿੰਦਰ ਗੋਇਲ ਇਹ ਦਾਅਵਾ ਕਰ ਰਹੇ ਸੀ, ਵਿਧਾਨ ਸਭਾ ਦੇ ਅੰਦਰ ਠੋਕ ਵਜਾ ਕੇ ਗੱਲ ਕਹਿ ਰਹੇ ਸੀ ਕਿ ਹੁਣ ਪੰਜਾਬ 'ਚ ਹੜ੍ਹਾਂ ਦਾ ਖਤਰਾ ਨਹੀਂ ਆਏਗਾ, ਕੀ ਉਹਨਾਂ ਤੇ ਵੀ ਕੋਈ ਐਕਸ਼ਨ ਹੋਏਗਾ, ਕੀ ਹੋਏਗਾ? ਕਿਉਂਕਿ ਹਾਲਾਂਕਿ ਇਹੋ ਜਿਹੇ ਸਵਾਲ ਕਰਨ ਦਾ ਅਜੇ ਸਮਾਂ ਨਹੀਂ ਹੈ, ਪਰ ਉਹਨਾਂ ਨੇ ਪਿਛਲੇ ਕੁਝ ਮਹੀਨੇ ਪਹਿਲਾਂ ਇਹ ਸਾਰੇ ਪੰਜਾਬ ਨੂੰ ਭਰੋਸਾ ਦਵਾਇਆ ਸੀਗਾ ਕਿ ਹੁਣ ਪੰਜਾਬ ਤੇ ਹੜ੍ਹਾਂ ਦਾ ਖਤਰਾ ਨਹੀਂ ਹੋਏਗਾ, ਪਰ ਹੜ੍ਹ ਫਿਰ ਆ ਗਏ ਆ। ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਹੋਏ ਆ। ਬੇਸ਼ੱਕ ਹੈਲੀਕਾਪਟਰਸ ਦੇ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਪਰ ਜਿਹੜੇ ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਔਰ ਜਿਹੜੇ ਲੋਕ 3 ਸਾਲ ਪਹਿਲਾਂ ਵੀ ਉਜੜੇ ਸੀ, ਉਹ ਹੁਣ ਫਿਰ ਉਜੜ ਗਏ ਆ। ਸੁਲਤਾਨਪੁਰ ਲੋਧੀ ਦਾ ਏਰੀਆ ਬਹੁਤ ਪ੍ਰਭਾਵਿਤ ਹੈ। ਉਹਨਾਂ ਤਸਵੀਰਾਂ ਨੂੰ ਦੇਖ ਕੇ ਮਨ ਰੋ ਰਿਹਾ ਹੈ, ਮਨ ਬਹੁਤ ਪਰੇਸ਼ਾਨ ਹੋ ਰਿਹਾ ਉਹਨਾਂ ਤਸਵੀਰਾਂ ਨੂੰ ਦੇਖ ਕੇ। ਪਠਾਨਕੋਟ ਦੇ ਇਲਾਕੇ ਦੇ ਵਿੱਚ, ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ, ਸੁਲਤਾਨਪੁਰ ਲੋਧੀ ਸਣੇ ਜੋ ਹੋਰ ਵੀ ਵੱਖ-ਵੱਖ ਇਲਾਕੇ ਆ, ਉਹਨਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਹੋਏ ਹੋਏ ਆ ਔਰ ਲੋਕ ਇਹ ਕਹਿ ਰਹੇ ਕਿ ਸਾਨੂੰ ਰਾਸ਼ਨ ਦੀ ਲੋੜ ਨਹੀਂ ਹੈ, ਬੋਰੇ ਭਰ ਭਰ ਕੇ, ਗੱਟੇ ਭਰ ਭਰ ਕੇ ਜੋ ਹੈ ਮਿੱਟੀ ਜ਼ਰੂਰ ਸਾਨੂੰ ਪਹੁੰਚਾਈ ਜਾਵੇ।